ਜਰਨੈਲ ਘੁਮਾਣ ਮੈਨੂੰ ਲੈ ਗਿਆ ਸੀ, ਉੱਥੇ ਰੈਂਟ ਤੇ ਰਹੇ ਉਸ ਕੋਠੀ 'ਚ।
ਹੂੰ।
ਉੱਥੇ ਧਰਮਪ੍ਰੀਤ ਮੇਰੇ ਕੋਲ ਗਿਆ, ਉੱਥੋਂ ਧਰਮਪ੍ਰੀਤ ਦੀ ਪਹਿਲੀ ਟੇਪ ਦਿਲ ਨਾਲ ਖੇਡਦੀ ਮੈਂ ਰਿਕਾਰਡ ਕੀਤੀ ਉੱਥੇ।
ਤੇ ਉਹ ਟੇਪ ਨੇ ਮੈਨੂੰ ਲੱਗਦਾ ਫਿਰ
ਮੈਂ ਕਰ ਬਸ ਬੱਲੇ ਬੱਲੇ ਕਰਤੀ ਬਾਬੇ ਦੀ ਕਿਰਪਾ।
ਉਹ ਇੱਕ ਇੱਕ ਸਮਾਂ ਸੀ ਮਤਲਬ ਉਦੋਂ, ਚਲੋ ਹੁਣ ਤਾਂ ਬਹੁਤ ਕੁਝ ਸਾਧਨ ਬਣ ਗਏ, ਉਦੋਂ ਜਿਵੇਂ ਝੋਨਾ ਲੱਗਣਾ ਜਾਂ ਗਾਣਾ, ਫਿਰ ਇੱਕ ਧਰਮਪ੍ਰੀਤ ਦੀ, ਹਰਦੇਵ ਮਾਹੀ ਨਗਰ ਦੀ, ਤੁਹਾਡੇ ਗਾਣੇ ਫਿਰ ਉਹ ਪੱਕਾ ਹੀ ਹੁੰਦਾ ਸੀ, ਲੋਕ ਹਸਾ ਹੀ ਦਿੰਦੇ ਸੀ ਹਨਾ ਉਹ ਕੈਸਟ ਨੂੰ।
ਬਿਲਕੁਲ ਬਿਲਕੁਲ ਬਿਲਕੁਲ। ਮਤਲਬ ਉਹ ਕੈਸਟਾਂ ਜਿੰਨੀਆਂ ਧਰਮਪ੍ਰੀਤ ਦੀਆਂ, ਜਿੰਨੀਆਂ ਹਰਦੇਵ ਮਾਹੀ ਨੰਗਲ ਦੀਆਂ, ਜਿੰਨੀਆਂ ਜਸਵਿੰਦਰ ਬਰਾੜ ਦੀਆਂ ਟੇਪਾਂ ਰਿਪੀਟ 'ਚ ਵਿਕਦੀਆਂ ਸੀ।
ਹੂੰ
ਤੁਹਾਨੂੰ ਇਸ ਮੋੜ ਤੇ ਹਰਦੇਵ ਸੁਣ ਰਿਹਾ, ਅਗਲੇ ਤੇ ਧਰਮ ਉਦੋਂ ਅਗਲੇ ਤੇ ਜਸਵਿੰਦਰ ਸੁਣ ਰਹੀ ਹੈ।
ਹੂੰ
ਫਿਰ ਇੱਕ ਮੁੰਡਾ ਮੈਂ ਨੜਿਨਵੇਂ ਚ ਆ ਕੇ ਰਿਕਾਰਡ ਕੀਤਾ, ਰੇਸ਼ਮ ਅਨਮੋਲ ਉਹਦਾ ਨਾਂ ਸੀ, ਆਕਾਸ਼ਦੀਪ, ਟੁੱਟੇ ਦਿਲਾਂ ਦੇ ਇਲਾਜ ਨਹੀਂ ਹੁੰਦੇ ਸੋਹਣੇ ਵੇਸ ਜੱਗ ਤੇ,
ਜੀ। ਹੂੰ
ਅਮਰ ਆਡੀਓ ਵਾਸਤੇ। ਉਹ ਉਹ ਵੀ ਹਿੱਟ, ਟੁੱਟੇ ਦਿਲਾਂ ਦੇ ਇਲਾਜ ਨਹੀਂ ਹੁੰਦੇ ਸੋਹਣੇ ਵੇਸ ਜੱਗ ਤੇ, ਰਹੇ ਬਿਸਤਰਾ ਗੋਲ ਨੀ ਮਾਂ ਪਰਦੇਸੀ ਮਾਹੀ ਦਾ, ਕਾਹਤੋਂ ਮਾਰਦਾ ਵੇ ਮਾਹੀਆ ਮੈਨੂੰ ਸ਼ਮਕਾਂ ਦੀ ਮਾਰ।
ਹੂੰ ਹੂੰ
ਇਦਾਂ ਦੇ ਕਰ ਚਾਰ ਕਲਾਕਾਰ ਮੇਰੇ ਉਦੋਂ ਸਿੱਧੇ ਚਾਰੇ ਹਿੱਟ।
ਹੂੰ। ਅੱਛਾ, ਐਸਾ ਕੀ ਸੀ ਭਿੰਦਰ ਡੱਬਵਾਲੀ ਦੀ ਕਲਮ ਦੇ ਵਿੱਚ, ਐਸਾ ਕੀ ਸੀ? ਕਿਉਂਕਿ ਉਸ ਵੇਲੇ ਮਤਲਬ ਭਿੰਦਰ ਡੱਬਵਾਲੀ ਭਿੰਦਰ ਡੱਬਵਾਲੀ, ਜਿਵੇਂ ਤੁਸੀਂ ਵੀ ਗੱਲ ਕਰੀ ਆ ਕਿ ਹਰ ਕਲਾਕਾਰ ਹਿੱਟ, ਲੋਕਾਂ ਦੀ ਨਬਜ਼ ਭਿੰਦਰ ਡੱਬਵਾਲੀ ਨੇ ਫੜ ਲਈ ਸੀ ਕਿ ਲੋਕ ਪਸੰਦ ਕੀ ਕਰਦੇ ਆ, ਐਸੀ ਕੀ ਸੀ, ਐਸੀ ਕੀ ਚੀਜ਼ ਸੀ?
ਦੇਖੋ ਜੀ, ਇਹ ਤਾਂ ਵਾਧੂ ਦੀਆਂ ਗੱਲਾਂ ਵੀ ਮੈਂ ਨਬਜ ਫੜ ਲਈ।
ਹਾਂ।
ਇਹ ਤੁਹਾਡਾ ਟੈਲੈਂਟ ਹੀ ਹੈ, ਕੁਦਰਤੀ ਹੈ।
ਹੂੰ
ਜਦੋਂ ਜਿੰਨੇ ਚਿਰ ਤੁਹਾਨੂੰ ਲੋਕ ਬਰਦਾਸ਼ਤ ਕਰਦੇ ਆ, ਤੁਹਾਨੂੰ ਸੁਣਦੇ ਆ, ਉਹੀ ਲੀਡਰ ਹੁੰਦਾ ਵੋਟਾਂ 'ਚ ਖੜਾ ਪੰਜ ਲੱਖ ਨਾਲ ਜਿੱਦਾਂ, ਉਸੇ ਨੂੰ ਲੋਕ ਭੜਕਾ ਕੇ ਮਾਰਦੇ ਅਗਲੇ ਪੰਜ ਸਾਲਾਂ ਬਾਅਦ।
ਹੂੰ ਬਿਲਕੁਲ।
ਇਹ ਜਿੰਨਾ ਚਿਰ ਤੁਸੀਂ ਲੋਕਾਂ ਦੇ ਮੇਚਦੇ ਰਹਿੰਦੇ ਹੋ, ਲੋਕਾਂ ਨੂੰ ਇਹ ਲੱਗਦਾ ਵੀ ਸਾਡਾ ਇਹ ਸਾਡੀਆਂ ਗੱਲਾਂ ਕਰਦਾ, ਓਨਾ ਚਿਰ ਲੋਕ ਤੁਹਾਨੂੰ ਪਿਆਰ ਕਰਦੇ ਆ।
ਹੂੰ ਹੂੰ
ਉਹ ਉਦੋਂ ਬਾਅਦ ਨਹੀਂ ਕਰਦੇ।
ਉਹ ਤੋਂ ਬਾਅਦ ਜਿਵੇਂ ਧਰਮਪ੍ਰੀਤ, ਹਰਦੇਵ ਮਾਹੀ ਨੰਗਲ, ਇਹਨਾਂ ਦੇ ਜਿਹੜੇ ਸੈਡ Song ਦੇ ਵਿੱਚ ਮਤਲਬ ਇਹਨਾਂ ਦੀ ਜਿਹੜੀ ਪਰਪੱਕਤਾ ਸੀ ਤੇ ਮੰਨੇ ਵੇ ਸੀ ਜਿੱਥੇ ਵੀ, ਮਤਲਬ ਤੁਹਾਨੂੰ ਵੀ ਮੈਂ ਤੁਹਾਡੇ ਲਿਖੇ ਤਾਂ ਤੁਹਾਡੇ ਹੀ ਸੀ ਸੈਡ Song, ਇਹ ਸੈਡ Song ਲਿਖਣਾ ਇਹ ਕਿਤੇ ਕੋਈ ਦਿਲ ਟੁੱਟੇ ਦਾ ਹੁੰਦਾ ਜਾਂ ਬੰਦੇ ਦਾ ਜਾਂ ਸੱਟ ਵੱਜੀ ਦਾ
ਹੂੰ
ਅਸਲ ਅਸਲ ਉਦੋਂ ਜਿਹੜਾ ਦੌਰ ਸੀ ਨਾ ਗਰੇਵਾਲ ਸਾਹਿਬ, ਉਦੋਂ ਦੌਰ ਇਹ ਸੀ ਵੀ ਅਸੀਂ ਅੱਤਵਾਦ ਚੋਂ ਨਿਕਲੇ ਨਿਕਲੇ ਸੀ।
ਹੁੰਦਾ? ਜੀ, ਨਿਕਲੇ ਨਿਕਲੇ ਸੀ।
ਹੂੰ ਬਿਲਕੁਲ।
ਉਦੋਂ
ਹੂੰ
ਮਾਣਯੋਗ ਸੀ ਐਮ ਸਾਹਿਬ ਪੰਜਾਬ ਦੇ, ਉਹਨਾਂ ਨੇ ਮੇਲੇ ਲਾਉਣੇ ਸ਼ੁਰੂ ਕੀਤੇ, ਬੇਅੰਤ ਸਿੰਘ ਨੇ ਮੇਲੇ ਲੱਗਣ ਲੱਗੇ।
ਬਿਲਕੁਲ। ਹੂੰ
ਉਦੋਂ ਡਿਊਟਾਂ ਦਾ ਦੌਰ ਸੀ। ਸਾਡੀ ਕੋਸ਼ਿਸ਼ ਇਹ ਹੁੰਦੀ ਸੀ ਵੀ ਡਿਊਟਾਂ ਨੂੰ ਸੋਲੋ ਕਨਵਰਟ ਕਰੀਏ, ਕਿਵੇਂ ਕਰੀਏ ਇਹਨੂੰ।
ਹੂੰ ਹੂੰ
ਮੁੰਡੇ ਹਿੱਟ ਸੀ, ਕੁੜੀਆਂ ਚ ਉਦੋਂ ਦੋ ਤਿੰਨ ਹੀ ਫੇਮਸ ਹੁੰਦੀਆਂ ਸੀ ਪਹਿਲਾਂ, ਨਰਿੰਦਰ ਬੀਬਾ ਜੀ, ਜਗਮੋਹਨ ਕੌਰ ਜੀ, ਸੋਲੋ ਹੋ।
ਬਿਲਕੁਲ।
ਫਿਰ ਉਦੋਂ ਅਸੀਂ ਪਰਮਿੰਦਰ ਸੰਧੂ ਨੂੰ ਵੀ ਮੈਂ ਹੀ ਰਿਕਾਰਡ ਕੀਤਾ ਗੋਇਲ ਮਿਊਜ਼ਿਕ ਕੰਪਨੀ 'ਚ। ਪਰਮਿੰਦਰ ਦੀ ਪਹਿਲੀ ਟੇਪ ਅਸੀਂ ਸੋਲੋ ਕੁੜੀ ਪਰਮਿੰਦਰ ਨੂੰ ਲੈ ਕੇ ਆਏ ਮੁੰਡਿਆਂ ਵਰਗੀ।
ਹੂੰ
ਜਦੋਂ ਪਰਮਿੰਦਰ ਦੇ ਮੇਰੀਆਂ ਟੇਪਾਂ ਪੂਰੀਆਂ ਹੋਈਆਂ, ਫਿਰ ਮੈਨੂੰ ਇਹ ਸੀ ਯਾਰ ਮੈਂ ਇੱਕ ਨਾ ਮੁੰਡਿਆਂ ਵਰਗੀ ਕੁੜੀ ਬਣਾਵਾਂ, ਫਿਰ ਅਸੀਂ ਜਸਵਿੰਦਰ ਬਣਾਈ।
ਅੱਛਾ। ਹੂੰ ਹੂੰ
ਠੀਕ ਹੈ ਜੀ। ਫਿਰ ਜਸਵਿੰਦਰ ਦੇਖੋ ਉਦੋਂ ਤੋਂ ਲੈ ਕੇ ਅੱਜ ਤੱਕ ਹਿੱਟ ਹੈ।
ਹੂੰ
ਇਹ ਹੈ ਵੀ ਜਦੋਂ ਕਲਾਕਾਰ ਬਣਨਾ ਚਾਹੁੰਦਾ ਪ੍ਰੋਡਿਊਸਰ, ਉਹਦਾ ਰਾਈਟਰ, ਡਾਇਰੈਕਟਰ ਉਹਨੂੰ ਬਣਾਉਣਾ ਚਾਹੁੰਦੇ ਆ।
ਜੀ, ਹੂੰ
ਤੁਸੀਂ ਇੰਟਰਵਿਊ ਮੇਰੀ ਕਰ ਰਹੇ ਹੋ, ਤੁਸੀਂ ਕਰਨਾ ਚਾਹੁੰਦੇ ਹੋ ਨਾ, ਆਪਾਂ ਬੈਠੇ ਆ ਕੇ, ਫਿਰ ਹੋ ਜਾਂਦਾ ਕੰਮ।
ਬਿਲਕੁਲ ਬਿਲਕੁਲ, ਹੂੰ। ਅੱਛਾ, ਉਹ ਕਿਹੜੀ ਤੁਸੀਂ ਸ਼ਾਇਦ ਇੱਕ ਦੱਸ ਰਹੇ ਸੀ ਵੀ ਡੱਬੇ ਮੱਲਾ ਬਾਈ ਭਿੰਦ ਤੁਸੀਂ ਸੀਗੇ ਤੇ ਧਰਮਪ੍ਰੀਤ ਹੋਰੇ ਖੁਦ ਕੈਸਟਾਂ ਦੇ ਡੱਬੇ ਲੈ ਕੇ ਆਏ ਸੀ ਜਿਹੜੇ ਤੁਹਾਨੂੰ।
ਨਹੀਂ, ਉਦੋਂ ਤਾਂ ਨਾ ਜੀ ਮਤਲਬ ਹੁਣ ਕਲਾਕਾਰਾਂ ਦਾ ਮਾਹੌਲ ਹੋਰ ਹੈ, ਹੁਣ ਕਲਾਕਾਰ ਪੈਸੇ ਲਾ ਕੇ ਆਉਂਦੇ ਨੇ।
ਹੂੰ।
ਹੁਣ ਉਦੋਂ ਕਲਾਕਾਰਾਂ ਕੋਲ ਪੈਸੇ ਨਹੀਂ ਸੀ ਹੁੰਦੇ, ਜਾਂ ਤਾਂ ਕਲਾਕਾਰ ਹੀ ਹੁੰਦਾ ਸੀ ਇਕੱਲਾ, ਉਹਨੂੰ ਕੱਢਣਾ ਹੁੰਦਾ ਸੀ, ਉਹ ਸਾਰੇ ਇਕੱਠੇ ਹੀ ਰਹਿੰਦੇ ਸੀ।
ਅੱਛਾ। ਹੂੰ। ਹੂੰ।
ਜਿਵੇਂ ਹੁਣ ਉਦੋਂ ਕੈਸਟਾਂ ਘਰੇ ਹੀ ਬਣਦੀਆਂ, ਮਸ਼ੀਨਾਂ ਲੱਗੀਆਂ ਹੁੰਦੀਆਂ।
ਅੱਛਾ। ਹੂੰ।
ਇਹ ਹਰਦੇਵ ਹੋਣੀ, ਧਰਮੇ ਹੋਣੀ, ਉਹ ਉਹ ਡੱਬੀਆਂ 'ਚ ਰੀਲਾਂ ਵੀ ਪਾਉਣੀਆਂ, ਕਾਰਡ ਵੀ ਪਾਉਣੇ, ਉੱਤੇ ਪੰਨਾ ਜਿਹਾ ਵੀ ਚੜਾਉਣਾ ਪ੍ਰੈਸ ਤੇ, ਉਹਨੂੰ ਕਰਨਾ। ਫਿਰ ਹੌਲੀ ਹੌਲੀ ਤੇ ਸਿਸਟਮ ਵੱਧ ਗਏ ਸੀ ਨਾ, ਫਿਰ ਤਾਂ ਉਹ ਲੂਬਿਨਾਂ ਤੇ ਰਿਕਾਰਡਿੰਗਾਂ ਹੋਣ ਲੱਗ ਗਈਆਂ, ਮਸ਼ੀਨਾਂ ਤੇ ਹੋਣ ਲੱਗ ਗਈਆਂ, ਸਾਰਾ ਸਮਾਨ ਬਾਹਰੋਂ ਪੈਕ ਹੋਣ ਲੱਗ ਗਿਆ।
ਹੂੰ। ਹੂੰ।
ਕੇਰਾਂ ਜਿਹੜੀ ਹੋਮ ਪ੍ਰੋਡਕਸ਼ਨ ਸੀ, ਉਦੋਂ ਹੋਮ ਮਾਲ ਆ ਗਿਆ, ਲੂਬਿਨ ਤੋਂ ਭਰਾਇਆ, ਟਰੱਕ ਭਰ ਕੇ ਘਰੇ, ਵੀਹ ਹਜ਼ਾਰ ਪੰਜਾਹ ਹਜ਼ਾਰ ਲੱਖ ਕੈਸਟ ਘਰੇ ਪਈ ਆ, ਤੇ ਬਠਿੰਡੇ ਦੇ ਡੀਲਰਾਂ ਨੂੰ ਜੀ ਦੇਣੀ ਆ ਜਾਂ ਤਾਂ ਧਰਮਪ੍ਰੀਤ ਤੇ ਬੈਠਾ, ਧਰਮੇ ਭੱਜ ਕੇ ਫੜਾ ਕੇ ਆਈ ਦੋ ਡੱਬੇ ਯਾਰ,
ਹੂੰ। ਹੂੰ। ਅੱਛਾ, ਆਪਦੀ ਕੈਸਟ ਆਪ ਹੀ।
ਕਿਸੇ ਦੀ ਵੀ ਦੋ, ਹਾਂ ਫੜਾਇਆ ਚਾਰ ਡੱਬੇ ਮੈਂ ਫੜਾਇਆ ਹੋਣਾ ਬਈ।
ਹਾਂ। ਹਾਂ।
ਕਿ ਉਦੋਂ ਨਵੇਂ ਨਵੇਂ ਸੀ, ਸਾਰਿਆਂ ਨੂੰ ਸ਼ੌਂਕ ਸੀ। ਪੋਸਟਰ ਸਾਰੇ ਕਲਾਕਾਰ ਤਕਰੀਬਨ ਜਿੰਨੇ ਉਹਨਾਂ ਦਿਨਾਂ ਦੇ ਕਲਾਕਾਰ ਹੈ, ਉਹ ਸਾਰੇ ਪੋਸਟਰ ਆਪਦੇ ਕੰਧਾਂ ਤੇ ਲਾ ਕੇ ਆਉਂਦੇ ਰਹੇ ਹੈ, ਆਪਦੀਆਂ ਕੈਸਟਾਂ ਢੋਣ, ਨਾਲੇ ਕਹਿ ਕੇ ਆਉਂਦੇ ਡੀਲਰ ਨੂੰ ਯਾਰ ਮੇਰਾ ਧਿਆਨ ਰੱਖੀ,
ਹੂੰ। ਅੱਛਾ।
ਨਾਲੇ ਕਹਿ ਆਉਂਦੇ।
ਇਹ ਵੀ ਕਿਹਾ।
ਇੱਕ ਇੱਕ ਗੱਲ ਹੈ ਨਾ, ਮਤਲਬ ਇਹ ਇਹ ਜ਼ਿਆਦਾ ਕਮਰਸ਼ੀਅਲਾਈਜੇਸ਼ਨ, ਜ਼ਿਆਦਾ ਪੈਸੇ ਵਾਲਾ ਇਹ ਹੁਣ ਚੱਲ, ਪਹਿਲਾਂ ਲੋਕਾਂ ਦੇ ਵਿੱਚ ਇਹ ਨਹੀਂ ਸੀ, ਆਮ ਵੀ ਲੋਕਾਂ 'ਚ ਨਹੀਂ ਸੀ ਨਾ।
ਨਹੀਂ ਨਹੀਂ, ਉਦੋਂ ਕਲਾਕਾਰ ਵੀ ਸਾਧ ਬਿਰਤੀ ਦੇ ਸੀ, ਚੰਗੇ ਸੀ ਮੁੰਡੇ, ਨਵੇਂ ਮੁੰਡੇ ਸੀ।
ਹੂੰ।
ਉਹਨਾਂ ਦਿਨਾਂ 'ਚ ਪੈਸਾ ਵੀ ਲੋਕਾਂ ਕੋਲੇ ਘੱਟ ਹੁੰਦਾ ਸੀ, ਥੋੜ੍ਹੇ ਥੋੜ੍ਹੇ ਪੈਸਿਆਂ 'ਚ ਪ੍ਰੋਗਰਾਮ ਲੱਗਣੇ, ਲੋਕਾਂ ਨੇ ਸੱਦਣੇ, ਲੋਕਾਂ ਨੂੰ ਸ਼ੌਂਕ ਹੁੰਦਾ ਸੀ ਕਲਾਕਾਰਾਂ ਨੂੰ ਵੀ ਅਸੀਂ ਦੁਨੀਆ 'ਚ ਜਾਈਏ, ਇਕੱਠ 'ਚ ਜਾਈਏ, ਮਿਲ ਗਏ ਸਾਨੂੰ ਕੁਝ ਸੁਣੇ ਅਸੀਂ ਸੁਣਾਈਏ।
ਹੂੰ। ਹੂੰ। ਹੂੰ।
ਹੁਣ ਤਾਂ ਰਾਤ ਨੂੰ ਕਾਲੀਆਂ ਐਨਕਾਂ ਲੱਗੀਆਂ ਹੁੰਦੀਆਂ
ਰਾਤ ਨੂੰ ਕਾਲੀਆਂ ਐਨਕਾਂ ਲੱਗੀਆਂ ਹੁੰਦੀਆਂ ਨੇ ਤੇ ਬਾਉਂਸਰ ਹੁੰਦੇ ਆਸੇ-ਪਾਸੇ
ਬਸ। ਤੇ ਸਾਡੇ ਤਾਂ ਹੁਣ ਵੀ ਕਲਾਕਾਰਾਂ ਨੂੰ ਫੋਟੋਆਂ ਲੋਕਾਂ ਕਿਤੇ ਕਿਤੇ ਹੀ ਜਾ ਵੜੀਏ ਕਿਤੇ, ਮਤਲਬ ਪਰਮਾਤਮਾ ਦੀ ਕਿਰਪਾ ਹੈ, ਚਲੋ ਨਹੀਂ ਹੁੰਦਾ ਵੀ ਜੇ ਕਿਤੇ ਅਸੀਂ ਭੋਗ ਤੇ ਵੀ ਜਾਂਦੇ ਹਾਂ ਤਾਂ ਉੱਥੇ ਫੋਟੋਆਂ ਕਰਾਉਣ ਨੂੰ ਲੋਕ ਹਟਦੇ ਨਹੀਂ।
ਹੂੰ।
ਤੇ ਜੇ ਅਸੀਂ ਉਹਨਾਂ ਨੂੰ ਧੱਕੇ ਮਾਰ ਗਏ ਯਾਰ, ਕੌਣ ਚੰਗਾ ਲੱਗਦਾ।